ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਚੀਚੀ ਦੇ ਨਾਲ ਲਾਲ ਸਿਆਹੀ ਲਾ ਕੇ ਆਪਣੇ ਆਪ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਭਾਰਤ ਦੇ ਉੱਤੇ ਪਹਿਲਾਂ ਪੱਚੀ ਪਰਸੈਂਟ ਟੈਰਿਫ ਲਾਏ ਹੈ, ਜਿਹੜੇ ਸੱਤ ਤਰੀਕ ਤੋਂ ਲਾਗੂ ਹੋ ਗਏ, ਤੇ ਪੱਚੀ ਪਰਸੈਂਟ ਰੂਸ ਤੋਂ ਤੇਲ ਖਰੀਦਣ ਦੇ ਬਦਲੇ ਜੁਰਮਾਨੇ ਵਜੋਂ ਅਗਲੇ ਇੱਕੀ ਦਿਨਾਂ ਬਾਅਦ, ਜਾਣੀ ਕਿ ਅਠਾਈ ਤਰੀਕ ਤੋਂ ਲਾਗੂ ਹੋਣਗੇ। ਉਹਦੇ ਸਬੰਧ 'ਚ ਬੋਲਦਿਆਂ ਹੋਇਆਂ ਕੱਲ੍ਹ ਉਹਨੇ ਕਿਹਾ ਕਿ ਮੈਂ ਕਿਸਾਨਾਂ ਦੀ, ਜਿਹੜੇ ਦੁੱਧ ਉਤਪਾਦਕ ਨੇ ਉਹਨਾਂ ਦੀ, ਪਸ਼ੂ ਪਾਲਕਾਂ ਦੀ ਤੇ ਜਿਹੜੇ ਮੱਛੀਆਂ ਪਾਲਦੇ ਹੈ ਉਹਨਾਂ ਦੀ ਰੱਖਿਆ ਲਈ ਹਰ ਉਹ ਕੰਮ ਕਰੂੰਗਾ, ਚਾਹੇ ਮੈਨੂੰ ਇਹਦੇ ਲਈ ਨਿੱਜੀ ਕੁਰਬਾਨੀ ਵੀ ਕਰਨੀ ਪੈ ਜੇ। ਨਿੱਜੀ ਕੁਰਬਾਨੀ। ਪ੍ਰਧਾਨ ਮੰਤਰੀ ਮੋਦੀ ਜੀ, ਅਸੀਂ ਤੁਹਾਨੂੰ ਇਹ ਯਾਦ ਕਰਾਉਣਾ ਚਾਹੁੰਦੇ ਹਾਂ, ਸ਼ਾਇਦ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਤੂੰ ਇੱਕ ਨਰਿੰਦਰ ਮੋਦੀ ਇਕੱਲਾ ਨਹੀਂ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਦੇਸ਼ ਦੇ ਹਿੱਤਾਂ ਦੇ ਵਿਰੁੱਧ ਜੋ ਕੁਝ ਵੀ ਗੱਲ ਹੁੰਦੀ ਹੈ ਉਸ ਦੀ ਰੱਖਿਆ ਕਰਨਾ ਤੇਰਾ ਫਰਜ਼ ਹੈ, ਕੁਰਬਾਨੀ ਨਹੀਂ ਹੈ ਉਹ ਕੋਈ। ਤੇ ਦੂਸਰਾ, ਅਸੀਂ ਰੂਸ ਤੋਂ ਜਿਹੜਾ ਤੇਲ ਖਰੀਦਿਆ ਜਾਂਦਾ ਹੈ ਉਹਦੇ ਬਾਰੇ 'ਚ ਦੋ ਗੱਲਾਂ ਸਪਸ਼ਟ ਤੌਰ ਤੇ ਐਂ ਦੋ ਟੁੱਕ ਕਹਿਣਾ ਚਾਹੁੰਦੇ ਹਾਂ। ਪਹਿਲੀ ਗੱਲ ਕਿ ਕਿਹੜੇ ਸਰ ਜਿਹੜਾ ਪ੍ਰਭੂਸੱਤਾ ਸੰਪੰਨ ਦੇਸ਼ ਹੈ ਉਹਨੇ ਕਿਹੜੇ ਦੇਸ਼ਾਂ ਨਾਲ ਕੀ ਵਪਾਰ ਕਰਨਾ ਹੈ ਉਹ ਉਸ ਦੇਸ਼ ਦੀ ਆਪਣੀ ਮਰਜ਼ੀ ਹੈ। ਕਿਸੇ ਦੂਜੇ ਦੇਸ਼ ਦਾ ਉਹਦੇ ਵਿੱਚ ਵੀ ਤੁਸੀਂ ਫਲਾਣੀ ਚੀਜ਼ ਫਲਾਣੇ ਤੋਂ ਖਰੀਦੋ ਜਾਂ ਨਾ ਖਰੀਦੋ, ਉਹਦਾ ਧੇਲੇ ਦਾ ਦਖਲ ਨਹੀਂ ਹੋਣਾ ਚਾਹੀਦਾ। ਤੇ ਦੋ ਟੁੱਕ ਤੈਨੂੰ ਇਹ ਗੱਲ ਕਹਿਣੀ ਚਾਹੀਦੀ ਜਿਹੜੀ ਅੱਜ ਤੱਕ ਕੀਤੀ ਨਹੀਂ ਗੀ। ਤੇ ਜਿਹੜੇ ਉੱਥੋਂ ਸਾਡੇ ਗੈਰ ਕਾਨੂੰਨੀ ਭਾਰਤੀ ਗਏ ਸੀ ਉਹਨਾਂ ਨੂੰ ਜਿਵੇਂ ਬੇੜੀਆਂ ਨਾਲ ਬੰਨ੍ਹ ਕੇ ਜਹਾਜ਼ਾਂ ਦੇ ਵਿੱਚ ਇੱਥੇ ਸੁੱਟਿਆ ਗਿਆ, ਪਿਸ਼ਾਬ ਤੱਕ ਨਹੀਂ ਕਰਨ ਦਿੱਤਾ ਗਿਆ, ਇੰਨੀ ਬੇਇੱਜ਼ਤੀ ਕਰਾਤੀ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤੇ ਉਹ ਇਸ ਗੱਲ ਨੂੰ ਦੱਸ ਰਿਹਾ ਹੈ ਕਿ ਵੀ ਮੈਂ ਮੈਨੂੰ ਚਾਹੇ ਨਿੱਜੀ ਕੁਰਬਾਨੀ ਕੋਈ, ਮੈਨੂੰ ਨਿੱਜੀ ਕੀਮਤ ਚੁਕਾਉਣੀ ਪੈ ਜੇ ਕੋਈ। ਨਿੱਜੀ ਕੀਮਤ ਕਾਹਦੀ ਚੁਕਾ ਰਹੇ ਹੋ? ਕਾਹਦੀ ਨਿੱਜੀ ਕੀਮਤ ਹੈ? ਦੇਸ਼ ਦੇ ਹਿੱਤਾਂ ਨੂੰ ਪ੍ਰੋਟੈਕਟ ਤੁਸੀਂ ਕਰ ਨਹੀਂ ਸਕੇ, ਹੁਣ ਤੱਕ ਬੋਲ ਨਹੀਂ ਸਕੇ। ਇਸੇ ਤਰ੍ਹਾਂ ਦੇ ਟੈਕਸ ਉਹਨੇ ਰਾਸ਼ਟਰਪਤੀ ਲੂਲਾ ਦਾ ਜਿਹੜਾ ਦੇਸ਼ ਹੈ ਬ੍ਰਾਜ਼ੀਲ, ਉਹਦੇ ਤੇ ਲਾਉਣ ਦੀ ਲਾਏ ਹੈ, ਉਹਨੇ ਪੰਜਾਹ ਪਰਸੈਂਟ ਲਾਏ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਭੱਜ ਲੈ, ਬਾਣ ਇੱਕੋ ਜਿਹਾ ਪੁੱਤ, ਛੱਡਦਾ ਨਹੀਂਗਾ। ਉਹਨੇ ਵੀ ਕੱਲ੍ਹ ਮੋਦੀ ਜੀ ਨੂੰ ਫੋਨ ਕਰਿਆ ਵੀ ਮੋਦੀ ਜੀ ਡਰਨ ਦੀ ਲੋੜ ਨਹੀਂ, ਆਪਾਂ ਆਪਸੀ ਸਹਿਯੋਗ ਵਧਾਈਏ, ਆਪਾਂ ਬ੍ਰਿਕਸ ਦੇ ਦੂਜੇ ਦੇਸ਼ਾਂ ਨਾਲ ਹੋਰ ਸਹਿਯੋਗ ਕਰੀਏ। ਉਹਨੇ ਇਹ ਵੀ ਕਿਹਾ ਕਿ ਮੈਂ ਚੀਨ ਦੇ ਰਾਸ਼ਟਰਪਤੀ ਨਾਲ ਵੀ ਗੱਲ ਕਰੂੰਗਾ ਤਾਂ ਕਿ ਆਪਾਂ ਇਕੱਠੇ ਹੋ ਕੇ ਇਸ ਟਰੰਪ ਦੇ ਹਮਲੇ ਦਾ ਮੁਕਾਬਲਾ ਕਰ ਸਕੀਏ। ਇਹਦੇ ਤੇ ਵਿਕਟਿਮ ਕਾਰਡ ਖੇਡਣ ਦੀ ਕਿਹੜੀ ਲੋੜ ਸੀਗੀ? ਤੇ ਉਹਨੇ ਇਹ ਗੱਲ ਕਰਨੀ ਵੀ ਆ, ਉਹਨੇ ਲਲਕਾਰ ਕੇ ਕਿਹਾ ਵੀ ਲੈ ਕਰ ਕੀ ਕਰਦਾ, ਅਸੀਂ ਲਾ ਦੇ ਜਿਹੜੇ ਟਰੰਪ ਤੂੰ ਟੈਕਸ ਲਾਉਣੇ ਆ, ਅਸੀਂ ਪਰਵਾਹ ਨਹੀਂ ਕਰਦੇ, ਸਾਡੇ ਕੋਲ ਸਾਰੀ ਦੁਨੀਆ ਪਈ ਹੈਗੀ ਖੇਡਣ ਲਈ। ਸੋ ਇੱਕ ਤਾਂ ਇਹ ਅਸੀਂ ਮੋਦੀ ਜੀ ਨੂੰ ਕਹਿਣਾ ਚਾਹੁੰਦੇ ਹਾਂ। ਦੂਜਾ, ਹਾਂ, ਅਸੀਂ ਇਸ ਸਾਡੇ ਭਾਰਤ ਦੇ ਅਧਿਕਾਰ ਦੀ ਤਾਂ ਪੂਰਾ ਉਹਦੇ ਹੱਕ 'ਚ ਹਾਂ ਕਿ ਅਸੀਂ ਰੂਸ ਤੋਂ ਤੇਲ ਮੰਗਾਈਏ, ਸਾਊਦੀ ਅਰੇਬੀਆ ਤੋਂ ਮੰਗਾਈਏ, ਇਰਾਕ ਤੋਂ ਮੰਗਾਈਏ, ਜਿੱਥੋਂ ਮਰਜ਼ੀ ਮੰਗਾਈਏ, ਸਾਡੇ ਦੇਸ਼ ਦੀ ਆਪਣੀ ਇਹ ਆਪਣਾ ਫੈਸਲਾ ਹੈਗਾ। ਪਰ ਜਿਹੜਾ ਰੂਸ ਤੋਂ ਅਸੀਂ ਤੇਲ ਮੰਗਾ ਰਹੇ ਹਾਂ, ਉਹਦੇ ਬਾਰੇ 'ਚ ਬੜੇ ਵੱਡੇ ਖੁਲਾਸੇ ਹੋ ਰਹੇ ਹੈ। ਉਹਨਾਂ ਖੁਲਾਸਿਆਂ ਦੇ ਵਿੱਚ ਇਹ ਹੈ ਵੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਰੂਸ ਤੇ ਯੂਕਰੇਨ ਦੀ ਲੜਾਈ ਸ਼ੁਰੂ ਹੋਈ ਹੈ, ਉਦੋਂ ਪਹਿਲਾਂ ਜਨਵਰੀ ਦੇ ਵਿੱਚ ਭਾਰਤ ਸਿਰਫ ਅਠਾਹਠ ਹਜ਼ਾਰ ਬੈਰਲ ਤੇਲ ਇੱਕ ਦਿਨ ਦਾ ਮੰਗਾਉਂਦਾ ਸੀਗਾ ਰੂਸ ਤੋਂ, ਤੇ ਹੁਣ ਜਿਹੜਾ ਇਹ ਅਠਾਰਾਂ ਲੱਖ ਬੈਰਲ ਪ੍ਰਤੀ ਦਿਨ ਤੇ ਪਹੁੰਚ ਗਿਆ। ਤੇ ਇਹ ਤੇਲ ਬਾਕੀ ਜਿਹੜਾ ਸਾਰੇ ਦੁਨੀਆ 'ਚੋਂ ਅਸੀਂ ਜਿਹੜਾ ਤੇਲ ਮੰਗਾਉਂਦੇ ਆ, ਉਹ ਤਕਰੀਬਨ ਬਵੰਜਾ ਲੱਖ ਬੈਰਲ ਹੈ। ਉਹਦੇ ਚੋਂ ਅਠਾਰਾਂ ਲੱਖ ਇਹ ਆਪਣੇ ਇਕੱਲੇ ਰਸ਼ੀਆ ਤੋਂ ਆਉਂਦਾ ਹੈ। ਜਿਹੜਾ ਰਸ਼ੀਆ ਚੋਂ ਆਉਂਦਾ ਹੈ, ਉਸ ਤੇਲ ਦਾ ਪੰਜਾਹ ਪਰਸੈਂਟ ਤੋਂ ਸੱਠ ਪਰਸੈਂਟ ਦੇ ਦਰਮਿਆਨ ਅੰਬਾਨੀ ਤੇ ਉਹਦੀ ਇੱਕ ਭਾਈਵਾਲ ਕੰਪਨੀ, ਨਿਆਰਾ ਕੰਪਨੀ ਹੈ, ਉਹ ਮੰਗਾਉਂਦੀ ਹੈ। ਜਾਣੀ ਉਹ ਜਿਹੜਾ ਸਸਤਾ ਤੇਲ ਹੈ ਉਹ ਮੰਗਾਉਂਦੇ ਹੈ, ਤੇ ਇੱਥੇ ਆਪਣੇ ਉਹਨੂੰ ਕੱਚੇ ਤੇਲ ਨੂੰ ਸਾਫ਼ ਕਰਕੇ ਜਿਹੜਾ ਸੋਧਿਆ ਹੋਇਆ ਤੇਲ ਹੈ ਉਹ ਯੂਰਪ ਤੇ ਰੂਸ ਨੂੰ, ਯੂਰਪ ਤੇ ਅਮਰੀਕਾ ਨੂੰ ਭੇਜਦੀ ਹੈ ਉਹ ਅੰਬਾਨੀ ਦੀ ਕੰਪਨੀ। ਜਾਣੀ ਇਹ ਜਿਹੜੀ ਸਾਰੀ ਮਲਾਈ ਹੈ, ਇਸ ਮਲਾਈ ਦਾ ਜਿਹੜੀ ਗੰਦਮੰਦ ਹੈ ਉਹ ਤਾਂ ਭਾਰਤ ਦੇ ਸਿਰ, ਤੇ ਉਹਦੀ ਜਿਹੜੀ ਰਕਮ ਹੈ, ਉਹਦੇ ਜਿਹੜੇ ਪੈਸੇ ਹੈ, ਉਹਦਾ ਜਿਹੜਾ ਪ੍ਰੋਫਿਟ ਹੈ ਉਹ ਅੰਬਾਨੀਆਂ ਦੇ ਹੱਥ 'ਚ। ਇਸ ਦੇ ਅਸੀਂ ਡਟ ਕੇ ਖਿਲਾਫ ਹਾਂ। ਤੇ ਨਾਲ ਦੂਜੀ ਗੱਲ ਵੀ ਪਿੱਛੇ ਤੋਂ ਜਦੋਂ ਤੋਂ ਟਰੰਪ ਨੇ ਦਬਕੇ ਦੇਣੇ ਸ਼ੁਰੂ ਕੀਤੇ ਹੈ, ਟੈਰਿਫ ਤਾਂ ਹੁਣ ਲਾਏ ਹੈ, ਉਦੋਂ ਪਹਿਲਾਂ ਤੋਂ ਹੀ ਜਿਹੜੀਆਂ ਭਾਰਤੀ ਸਰਕਾਰੀ ਕੰਪਨੀਆਂ ਨੇ ਉਹਨਾਂ ਨੇ ਰੂਸ ਤੋਂ ਤੇਲ ਲੈਣਾ ਘਟਾਇਆ ਹੋਇਆ ਹੈ। ਜਾਣੀ ਝੁਕਿਆ ਪਿਆ ਮੋਦੀ, ਪ੍ਰਾਈਵੇਟ ਨਹੀਂ ਝੁਕਿਆ। ਪ੍ਰਾਈਵੇਟ ਨੂੰ ਮੌਜਾਂ ਲਵਾਤੀਆਂ ਵੀ ਇੰਨਾ ਤੇਲ ਤਾਂ ਅਸੀਂ ਖਰੀਦਾਂਗੇ ਰੂਸ ਤੋਂ, ਉਹ ਤਾਂ ਸਾਰਾ ਖਰੀਦਿਆ ਜਾ ਰਿਹਾ ਹੈ। ਉਹਦੇ ਨਾਲ ਅੰਬਾਨੀਆਂ ਦਾ ਸ਼ੇਅਰ ਵੱਧ ਗਿਆ ਖਰੀਦਣ ਦੇ ਵਿੱਚ ਰੂਸ ਤੋਂ ਤੇਲ, ਤੇ ਸਰਕਾਰੀ ਕੰਪਨੀਆਂ ਦਾ ਘਟ ਗਿਆ, ਤੇ ਆਮ ਲੋਕਾਂ ਨੂੰ ਕੋਈ ਰਾਹਤ ਹੀ ਹੈ ਨਹੀਂ। ਸੋ ਇਹ ਇਸ ਤੇ ਵੀ ਦੇਸ਼ ਦੇ ਲੋਕਾਂ ਨੂੰ ਬੋਲਣ ਦੀ ਲੋੜ ਹੈਗੀ ਹੈ। ਦੂਸਰੀ ਗੱਲ ਦੋਸਤੋ, ਕੱਲ ਰਾਹੁਲ ਗਾਂਧੀ ਉਹਨਾਂ ਨੇ ਜਿਹੜੀ ਗੱਲ ਕਹੀ ਸੀ ਕਿ ਚੋਣ ਕਮਿਸ਼ਨ ਵੋਟਾਂ ਦੀ ਚੋਰੀ ਕਰਦਾ ਹੈ, ਉਸ ਦੇ ਬੜੇ ਵੱਡੇ ਸਬੂਤ ਦਿੱਤੇ ਹੈ। ਉਹਨਾਂ ਨੇ ਜਿਹੜਾ ਕਰਨਾਟਕਾ ਦੀ ਬੰਗਲੌਰੂ ਬੰਗਲੂਰ ਸੈਂਟਰਲ ਸੀਟ ਹੈ, ਉਹਦੀਆਂ ਅੱਠ ਵਿਧਾਨ ਸਭਾ ਹਲਕੇ ਹੈ, ਉਹਨਾਂ ਚੋਂ ਇੱਕ ਵਿਧਾਨ ਸਭਾ ਹਲਕਾ ਜਿਹੜਾ ਹੈ ਮਹਾਦੇਵਪੁਰ, ਉਸ ਦੀਆਂ ਵੋਟਾਂ ਦਾ ਵਿਸ਼ਲੇਸ਼ਣ ਕੀਤਾ ਉਹਨੇ। ਉਹ ਵਿਸ਼ਲੇਸ਼ਣ ਕਰਨ ਤੋਂ ਬਾਅਦ ਉਹਨੇ ਇਹ ਦੱਸਿਆ ਵੀ ਜਿਹੜੀ ਇਹ ਲੋਕ ਸਭਾ ਦੀ ਸੀਟ ਸੀ, ਇਹਦੀਆਂ ਅੱਠਾਂ ਚੋਂ ਸੱਤ ਸੀਟਾਂ ਤੇ ਕਾਂਗਰਸ ਜਿੱਤ ਗਈ ਤੇ ਤਕਰੀਬਨ ਇਕਿਆਸੀ ਹਜ਼ਾਰ ਤੋਂ ਵੱਧ ਦੀ ਉਹਦੀ ਲੀਡ ਹੋ ਗਈ, ਪਰ ਕੱਲੀ ਇੱਕ ਆ ਵਿਧਾਨ ਸਭਾ ਹਲਕੇ ਦੇ ਵਿੱਚ ਜਾ ਕੇ ਜਿਹੜੀ ਬੀਜੇਪੀ ਹੈ ਉਹ ਕਾਂਗਰਸ ਤੋਂ ਇੱਕ ਲੱਖ ਕੁਝ ਵੋਟਾਂ ਜਿਹੜੀਆਂ ਨੇ ਉੱਤੇ ਲੈ ਜਾਂਦੀ ਹੈ, ਇੱਕ ਲੱਖ ਚੌਦਾਂ ਹਜ਼ਾਰ ਛਿਆਲੀ ਵੋਟਾਂ ਵੱਧ ਲੈ ਜਾਂਦੀ ਹੈ, ਜਿਹਦੇ ਨਾਲ ਉਹ ਤੇਤੀ ਹਜ਼ਾਰ ਤੇ ਬੱਤੀ ਹਜ਼ਾਰ ਸੱਤ ਸੌ ਇੱਕ ਵੋਟਾਂ ਤੇ ਬੀਜੇਪੀ ਜਿੱਤ ਜਾਂਦੀ ਹੈ ਕਾਂਗਰਸ ਨਾਲ। ਤੇ ਉਹਦੇ ਤੋਂ ਸ਼ੱਕ ਖੜਾ ਹੋ ਗਿਆ। ਉਹਨਾਂ ਨੇ ਤੀਹ ਚਾਲੀ ਬੰਦਿਆਂ ਦੀ ਇੱਕ ਟੀਮ ਲਾ ਲਈ। ਉਹ ਟੀਮ ਛੇ ਮਹੀਨੇ ਕੰਮ ਕਰਦੀ ਰਹੀ ਤੇ ਉਹਦੇ ਚੋਂ ਨਤੀਜਾ ਇਹ ਕੱਢਿਆ ਕਿ ਗਿਆਰਾਂ ਹਜ਼ਾਰ ਨੌ ਸੌ ਪੈਂਹਠ ਡੁਪਲੀਕੇਟ ਦੂਹਰੇ ਵੋਟਰ, ਜਿਹੜੇ ਇੱਥੇ ਵੀ ਵੋਟ ਪਾਉਂਦੇ ਆ, ਇੱਥੇ ਵੀ ਪਾਉਂਦੇ ਆ, ਇੱਥੇ ਵੀ ਪਾਉਂਦੇ ਆ, ਅੱਡ ਅੱਡ ਸੂਬਿਆਂ 'ਚ ਵੀ ਪਾਉਂਦੇ ਆ, ਉਹ ਲੱਭ ਲਏ, ਉਹਨਾਂ ਦੇ ਨਾਂ ਵਗੈਰਾ, ਉਹਦੀਆਂ ਫੋਟੋਆਂ। ਦੂਸਰਾ, ਚਾਲੀ ਹਜ਼ਾਰ ਨੌ ਵੋਟ ਜਿਹੜੇ ਆ ਉਹ ਫੇਕ ਨੇ, ਜਾਲੀ ਵੋਟ ਨੇ ਤੇ ਜਾਂ ਉਹਨਾਂ ਦੇ ਜਾਲੀ ਐਡਰੈਸ ਨੇ, ਪਤੇ ਜਿਹੜੇ ਜਾਲੀ ਹੈ, ਉਹ ਉਹਨੇ ਦਿਖਾਇਆ ਪੂਰਾ। ਤੇ ਤੀਜਾ, ਦਸ ਹਜ਼ਾਰ ਚਾਰ ਸੌ ਬਵੰਜਾ ਜਿਹੜੇ ਜਿਹੜੇ ਵੋਟਰ ਨੇ ਉਹ ਬਲਕ ਵੋਟਰ ਨੇ, ਜਾਣੀ ਇੱਕੋ ਘਰ ਦੇ ਵਿੱਚ ਦਾ ਵੀਹ ਜਣੇ, ਵੀਹ ਵੋਟਰ, ਤੀਹ ਵੋਟਰ, ਚਾਲੀ ਵੋਟਰ ਵਗੈਰਾ ਵਗੈਰਾ। ਈਵਨ ਅਜੀਤ ਅੰਜੁਮ ਜੀ ਅੱਜ ਕੱਲ੍ਹ ਬਿਹਾਰ ਨੂੰ ਕਵਰ ਕਰ ਰਹੇ ਆ, ਉਹਨਾਂ ਨੇ ਵੀ ਦਿੱਤੀ ਹੈ ਖਬਰ ਨਾਲ ਇਹਦੇ ਵਰਗੀ ਕਿ ਜਿਹੜਾ ਉੱਥੋਂ ਦਾ ਮੁਜ਼ੱਫਰਪੁਰ ਜ਼ਿਲ੍ਹਾ ਹੈਗਾ, ਉਸ ਜ਼ਿਲ੍ਹੇ ਦੇ ਔਰਾਈ ਖੇਤਰ ਦੇ ਵਿੱਚ ਮਕਾਨ ਨੰਬਰ ਇੱਕ ਦੇ ਵਿੱਚ ਪੈਂਹਠ ਵੋਟਰ ਨੇ। ਉਹਨੇ ਐਨ ਬਕਾਇਦਾ ਦਿਖਾਈਆਂ ਨੇ, ਫੋਟੋਆਂ ਲੱਗੀਆਂ ਹੋਈਆਂ, ਨਾਂ ਦੱਸਿਆ ਪੈਂਹਠ। ਕਿਹੜਾ ਘਰ ਹੈ ਜਿਹਦੇ 'ਚ ਪੈਂਹਠ ਵੋਟਾਂ ਹੋਣ ਇੱਕੋ ਘਰ 'ਚ? ਕੱਲੀਆਂ ਵੋਟਾਂ ਤਾਂ ਨਹੀਂ, ਬੱਚੇ ਵੀ ਹੋਣਗੇ ਅਠਾਰਾਂ ਸਾਲ ਤੋਂ ਛੋਟੀ ਉਮਰ ਦੇ। ਸੋ ਇਹਦਾ ਮਤਲਬ ਹੈ ਸੌ ਤੋਂ ਵੱਧ ਦਾ ਪਰਿਵਾਰ ਇੱਕੋ ਘਰ 'ਚ ਰਹਿ ਰਿਹਾ ਹੈ। ਇੱਕ ਨਹੀਂ, ਕਿੰਨੀਆਂ ਹੀ ਦਿਖਾਈਆਂ ਨੇ ਉਹਨਾਂ ਨੇ। ਸੋ ਇਹ ਅਗਲੀ ਗੱਲ ਇਹ ਵੀ ਇਹਦੇ ਵਿੱਚ ਜਿਹੜੇ ਹੈ ਉਹ ਤਕਰੀਬਨ ਜਿਹੜਾ ਇਕਤਾਲੀ ਸੌ ਬੱਤੀ ਜਿਹੜੇ ਹੈ ਉਹਨਾਂ ਦੀਆਂ ਫੋਟੋਆਂ ਜਾਇਜ਼ ਨਹੀਂ ਹੈ। ਤੇਤੀ ਹਜ਼ਾਰ ਛੇ ਸੌ ਬਾਨਵੇਂ ਉਹ ਵੋਟਰ ਨੇ ਜਿਹੜਿਆਂ ਨੇ ਫਾਰਮ ਨੰਬਰ ਛੇ ਭਰਿਆ। ਇਹ ਉਹ ਅਠਾਰਾਂ, ਉੱਨੀ, ਵੀਹ, ਇੱਕੀ ਸਾਲ ਦੇ ਨੌਜਵਾਨ ਮੁੰਡੇ ਕੁੜੀਆਂ ਉਹ ਫਾਰਮ ਭਰਦੇ ਆ ਤਾਂ ਕਿ ਉਹਨਾਂ ਦੇ ਨਵੇਂ ਨਾਂ ਦਾਖਲ ਹੋ ਸਕਣ। ਤੇ ਉਹਨਾਂ ਦੀ ਜਦੋਂ ਉਮਰ ਦੇਖੀ ਹੈ ਉਹਨਾਂ ਵੋਟਾਂ ਦੇ ਉੱਤੇ, ਕਿਸੇ ਦੀ ਸੱਤਰ ਸਾਲ ਹੈ, ਅੱਸੀ ਸਾਲ ਹੈ, ਨੱਬੇ ਸਾਲ ਹੈ ਵਗੈਰਾ, ਜਾਣੀ ਉਹਨਾਂ ਦੇ ਨਾਂ ਦੇ ਉੱਤੇ ਫਾਰਮ ਨੰਬਰ ਸੋਲਾਂ ਛੇ ਭਰਿਆ ਗਿਆ ਤੇ ਉਹ ਤੇਤੀ ਹਜ਼ਾਰ ਛੇ ਸੌ ਬਾਨਵੇਂ ਨੇ। ਕੁੱਲ ਇੱਕੋ ਹਲਕੇ ਦੇ ਵਿੱਚ ਇੱਕ ਲੱਖ ਦੋ ਸੌ ਪੰਜਾਹ ਵੋਟਾਂ ਦੀ ਹੇਰਾਫੇਰੀ ਹੈ। ਤੇ ਚੋਣ ਕਮਿਸ਼ਨ ਕਹਿੰਦਾ ਵੀ ਰਾਹੁਲ ਗਾਂਧੀ ਉਹਨਾਂ ਨੂੰ ਆਪਣਾ ਫਲਾਣੇ ਕਾਨੂੰਨ ਮੁਤਾਬਕ ਐਫੀਡੈਵਿਟ ਦੇ ਦੇਣਾ ਚਾਹੀਦਾ। ਉਹ ਕਹਿੰਦਾ ਮੈਂ ਰਾਜਨੀਤਿਕ ਬੰਦਾ, ਐਫੀਡੈਵਿਟ ਦੇਣਾ ਇੱਕ ਇੰਡੀਵਿਜੂਅਲ ਵਿਅਕਤੀ ਦਾ ਕੰਮ ਹੋ ਸਕਦਾ ਹੈ, ਸਾਡੀਆਂ ਆਹ ਸ਼ਿਕਾਇਤਾਂ ਨੇ, ਇਹਦੀ ਜਾਂਚ ਕਰ ਲਓ ਤੇ ਸਜ਼ਾ ਦਿਓ ਜਿਹੜੇ ਬੰਦਿਆਂ ਨੇ ਇਹ ਕੀਤਾ ਹੈਗਾ। ਇਹ ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਮਿਲੇ ਹੋਏ ਹੈ, ਮਿਲ ਕੇ ਖੇਡ ਕਰਦੇ ਹੈ। ਅਸੀਂ ਕਈ ਵਾਰੀ ਈਵੀਐਮ ਦਾ ਤੇ ਦੂਜਾ ਰੌਲਾ ਪਾਉਂਦੇ ਆ, ਉਹ ਗੱਲ ਵੱਖਰੀ ਹੈ, ਆਹ ਆਹ ਵੱਖਰੀ ਲੁੱਟ ਹੋ ਰਹੀ ਹੈ। ਕਿਤੇ ਬਿਹਾਰ ਦੇ ਵਿੱਚ ਵੋਟਾਂ ਕੱਟ ਕੇ ਚੋਣ ਜਿੱਤੀ ਜਾ ਰਹੀ ਹੈ, ਤਾਮਿਲਨਾਡੂ ਦੇ ਵਿੱਚ ਵੋਟਾਂ ਵਧਾ ਕੇ ਚੋਣ ਜਿੱਤੀ ਜਾ ਰਹੀ ਹੈ, ਕਿਸੇ ਥਾਂ ਤੇ ਕੁਝ ਹੋ ਰਿਹਾ, ਕਿਸੇ ਥਾਂ ਤੇ ਕੁਝ ਹੋ ਰਿਹਾ, ਅੱਡ ਅੱਡ ਤਰੀਕਿਆਂ ਦੇ ਨਾਲ ਵੋਟਾਂ ਦੀ ਚੋਰੀ ਹੋ ਰਹੀ ਹੈ, ਰੋਕਣੀ ਚਾਹੀਦੀ ਹੈ।
ਅ, ਅਗਲੀ ਗੱਲ ਦੋਸਤੋ, ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਕਿਸਾਨ ਘੋਲ ਦੇ ਵਿੱਚ ਅ, ਜਿਹੜਾ ਮਿਸ਼ਰਾ ਅ, ਅਜੇ ਮਿਸ਼ਰਾ ਟੈਨੀ ਕੇਂਦਰੀ ਮੰਤਰੀ ਦੇ ਮੁੰਡੇ ਨੇ ਆਪਣੀ ਥਾਰ ਗੱਡੀ ਦੇ ਥੱਲੇ ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ ਸੀਗਾ, ਉਹਦਾ ਕੇਸ ਚੱਲਦਾ ਹੈ ਤੇ ਉਹਦੇ 'ਚ ਜਿਹੜਾ ਗਵਾਹ ਹੈ ਕਿਸਾਨਾਂ ਦਾ, ਉਸ ਨੇ ਜਨਵਰੀ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਕੋਲ ਅਰਜ਼ੀ ਲਾਈ ਸੀ ਵੀ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇੱਕ ਬੰਦਾ ਮੇਰੇ ਕੋਲ ਲੱਖ ਰੁਪਈਆ ਲੈ ਕੇ ਆਇਆ ਸੀ ਵੀ ਤੂੰ ਅ, ਗਵਾਹੀ ਨਾ ਦੇ। ਉਹਦੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਸ਼ਿਕਾਇਤ ਕਰੋ ਇਹਦੀ। ਉਹਨੇ ਸ਼ਿਕਾਇਤ ਕਰ ਦਿੱਤੀ, ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ। ਕੱਲ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਫੇਰ ਉਸ ਯੂਪੀ ਪੁਲਿਸ ਦੀ ਨੂੰ ਝਾੜ ਪਈ ਹੈ ਵੀ ਤੁਸੀਂ ਇਹਦੇ ਇਹਦੇ ਤੇ ਕੋਈ ਐਕਸ਼ਨ ਕਿਉਂ ਨਹੀਂ ਲਿਆ ਹੈ ਹਾਲੇ ਤੱਕ। ਅਜਿਹਾ ਹਾਲ ਹੈ ਪੁਲਿਸ ਦਾ ਤੇ ਇਨਸਾਫ ਦਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਜਿਹੜੀਆਂ ਆਈ I T, ਜਿਨ੍ਹਾਂ ਦੇ ਵਿੱਚ ਦਾਖਲੇ ਵਾਸਤੇ ਲੋਕ ਬਹੁਤ ਤਰੱਦਦ ਕਰਦੇ ਹੈ, ਨਵੀਂ ਐਜੂਕੇਸ਼ਨ ਪਾਲਿਸੀ ਨੂੰ ਜਿਹਨੂੰ ਤਿੰਨ ਲਫ਼ਜ਼ਾਂ 'ਚ ਕਿਹਾ ਜਾ ਸਕਦਾ ਹੈ ਵੀ ਇਹ ਨਿੱਜੀਕਰਨ, ਫਿਰ ਕਾਰਪੋਰੇਟੀਕਰਨ ਤੇ ਜਿਹੜਾ ਫਿਰਕੂਕਰਨ ਦੀ ਨੀਤੀ ਹੈ। ਅਸਲ 'ਚ ਉਸ ਫਿਰਕੂਕਰਨ ਦੀ ਨੀਤੀ ਦੇ ਤਹਿਤ ਜਿਹੜੇ ਲੋਕ ਜਿਹੜੀਆਂ ਗੁਰੂਕੁਲ ਬਣੇ ਹੋਏ ਆ ਪਹਿਲਾਂ ਦੇ ਪੁਰਾਣੇ, ਉੱਥੋਂ ਦੀ ਪੜ੍ਹਾਈ ਕਰਦੇ ਆ। ਇੱਕ ਬੰਨੇ ਤਾਂ ਗੁਰੂਕੁਲਾਂ ਦੀ ਪੜ੍ਹਾਈ ਨੂੰ ਆਹ ਦਿੱਤਾ ਜਾ ਰਿਹਾ ਹੈ, ਦੂਜੇ ਜਿਹੜੇ ਮਦਰਸੇ ਹੈ ਉਹਨਾਂ ਨੂੰ ਬੰਦ ਕਰਿਆ ਜਾ ਰਿਹਾ ਹੈ ਵੀ ਤਾਂ ਕਿ ਉਹ ਨਾ ਕਰਨ। ਇਸ ਪੜ੍ਹਾਈ ਨੂੰ ਮਾਨਤਾ ਇਹ ਦਿੱਤੀ ਜਾ ਰਹੀ ਹੈ ਵੀ ਜਿਹੜਾ ਗੁਰੂਕੁਲ ਦੇ ਵਿੱਚੋਂ ਕੈਟਾਗਰੀ ਨੰਬਰ ਇੱਕ ਦਾ, ਜਿਹੜਾ ਕਿ ਪੋਸਟ ਗ੍ਰੈਜੂਏਸ਼ਨ ਦੇ ਬਰਾਬਰ ਹੈ, ਉਹਨੂੰ ਆਈ I T 'ਚ ਦਾਖਲਾ ਦੇਣਾ ਹੈ ਤੇ ਦਾਖਲੇ ਦੇਣ ਤੋਂ ਬਾਅਦ ਉਸ ਨੂੰ ਜਿਹੜਾ ਹੈ ਚਾਲੀ ਹਜ਼ਾਰ ਰੁਪਈਆ ਮਹੀਨਾ ਸਟਾਈਪਨ ਤੇ ਇੱਕ ਲੱਖ ਦੀ ਗ੍ਰਾਂਟ ਦੇਣੀ ਹੈ ਇੱਕ ਸਾਲ 'ਚ। ਜਿਹੜਾ ਉਹਨਾਂ ਦੇ ਗ੍ਰੇਡ ਦੋ ਦਾ ਬੰਦਾ ਹੈਗਾ, ਉਸ ਨੂੰ ਜਿਹੜਾ ਪੀ ਐਚ ਡੀ ਦੇ ਬਰਾਬਰ ਹੈ, ਉਸ ਨੂੰ ਪੈਂਹਠ ਹਜ਼ਾਰ ਰੁਪਈਆ ਅਸੀਂ ਸਟਾਈਪਨ ਦੇਣਾ ਉੱਥੇ ਆਈ I T ਦੇ ਵਿੱਚ ਸਰਕਾਰ ਵੱਲੋਂ ਤੇ ਦੋ ਲੱਖ ਦੀ ਗ੍ਰਾਂਟ ਦੇਣੀ ਹੈ। ਤੇ ਉਹ ਜਿਹੜੇ ਬੰਦੇ ਹੈ ਉਹ ਇਸ ਨੂੰ ਮਿਲਗੋਭਾ ਕਰਨਗੇ ਤਾਂ ਕਿ ਵਿਗਿਆਨ ਵਿਗਿਆਨ ਹੀ ਨਾ ਰਹੇ, ਉਹ ਕੁਝ ਹੋਰ ਹੀ ਹੋ ਜੇ। ਸੋ ਇਹ ਸਾਰਾ ਕੁਝ ਜਿਹੜਾ ਹੈ ਦੇਸ਼ ਦੀ ਸਿੱਖਿਆ ਦਾ, ਵਿਗਿਆਨਕ ਸਿੱਖਿਆ ਦਾ ਗਲ ਘੋਟਣ ਲਈ ਹੋ ਰਿਹਾ ਹੈ। ਇਸ ਕਰਕੇ ਦੇਸ਼ ਵਾਸੀਆਂ ਨੂੰ ਇਸ ਸਮੁੱਚੀ ਨੀਤੀ ਦਾ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਇਹਦਾ ਵਿਰੋਧ ਕਰਨਾ ਚਾਹੀਦਾ ਹੈ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।